ਜੋ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈਗੀ ਹੈ ਬੜੀ ਸੰਜੀਦਾ ਸੈਂਸਿਟਿਵ ਇਸ਼ੂਸ ਦੇ ਨਾਲ ਰਿਲੇਟਡ ਹੈਗੀ ਹੈ ਮੈਂ ਥੋੜੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਉਹ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਪਾਉਂਗਾ ਬਟ ਮੈਂ ਤੁਹਾਨੂੰ ਜਿੰਨੀ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਆ ਕੁਝ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਇਸ ਦੇ ਵਿੱਚ ਸੈਂਸਿਟਿਵਿਟੀ ਨੂੰ ਨਜ਼ਰ ਆ ਗਏ ਨਹੀਂ ਸ਼ੇਅਰ ਕੀਤੀ ਜਾ ਸਕਦੀ ਕੁਝ ਤੱਥ ਅਜੇ ਵੈਰੀਫਾਈ ਕਰਨੇ ਹੈਗੇ ਜੋ ਤੱਥ ਹੁਣ ਤੱਕ ਸਾਹਮਣੇ ਆਏ ਹੈਗੇ ਨੇ ਉਹ ਇਸ ਤਰ੍ਹਾਂ ਹੈਗਾ ਕਿ ਆਪਨੇ ਐਫ ਆਈ ਆਰ ਨੰਬਰ ਜਿਹੜੀ ਹੈ 223 ਜਿਹੜੀ ਹੈਗੀ ਆ 24 ਦੀ ਅੰਡਰ ਸੈਕਸ਼ਨ ਐਕਸਟਰਸ਼ਨ ਦੀ ਜਿਹੜੀ ਹੈਗੀ ਆ ਪੀ ਐਸ ਡਿਵੀਜ਼ਨ ਨੰਬਰ 7 ਲੁਧਿਆਣੇ ਦੇ ਵਿੱਚ ਦਰਜ ਹੋਈ ਆ ਇਹਦੇ ਵਿੱਚ ਇੱਕ ਵਿਕਟਮ ਸੀਗੇ ਉਹਨਾਂ ਤੋਂ ਜਿਹੜੀ ਹੈਗੀ ਐਕਸਟਰਸ਼ਨ ਮਨੀ ਕੀਤੀ ਗਈ ਆ ਜਿਹੜਾ ਅਕਿਊਜ਼ ਦੇ ਕੋਲੋਂ ਜਿਹੜੀ ਹੈਗੀ ਆ ਉਹਨਾਂ ਦੇ ਨਾਂ ਦੇ ਉੱਤੇ ਔਰ ਇਸ ਸੀਜ਼ ਨੂੰ ਸਾਡੇ ਸੀਪੀ ਸਾਹਿਬ ਨੂੰ ਜਦੋਂ ਪਤਾ ਲੱਗਾ ਇਮੀਡੀਏਟਲੀ ਉਹਨਾਂ ਨੇ ਸਖਤ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਇਹਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਜਾਨਸਤੇ ਜੁਆਇੰਟ ਡੀਪੀ ਸਾਹਿਬ ਸੀਪੀ ਸਾਹਿਬ ਜਿਹੜਾ ਜੁਆਇੰਟ ਸੀਪੀ ਸਾਹਿਬ ਹੈਗੇ ਨੇ ਆਪਣੇ ਜਸਪਰ ਸਿੰਘ ਪੇਜਾ ਜੀ ਉਹਨਾਂ ਦੀ ਹਦਾਇਤਾਂ ਮੁਤਾਬਕ ਜਿਹੜਾ ਹੈਗਾ ਇਮੀਡੀਏਟਲੀ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰਕੇ ਇਹਦੇ ਵਿੱਚ ਜਿਹੜੇ ਸੀਗੇ ਸੋਕਲ ਜਰਨਲਿਸਟ ਵੈਦਰ ਸੀਗੇ ਕਿ ਨਹੀਂ ਸੀਗੇ ਇਹ ਪ੍ਰੋਪਰ ਜਿਹੜਾ ਹੈਗਾ ਅਸੀਂ ਜਿਹੜੇ ਹੈਗਾ ਡੀਪੀਆਰਓ ਸਾਬ ਤੋਂ ਪੰਜਾਬ ਜਿਹੜੇ ਹੈਗੇ ਆ ਆਪਣੇ ਲੋਕ ਭਾਗ ਦੇ ਹੈਗੇ ਨੇ ਟ੍ਰਾਫਿਕਟੋਰਨ ਤੋਂ ਡੀਪੀਓ ਜਿਹੜੇ ਹੈਗੇ ਨੇ ਉਹਨਾਂ ਤੋਂ ਪਤਾ ਕਰਕੇ ਕੀਤਾ ਜਾਏਗੇ ਵਾਕਈ ਸੀਗੇ ਜਾਂ ਨਹੀਂ ਸੀਗੇ ਪਰ ਹੁਣ ਤੱਕ ਦੀ ਇਨਫੋ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਹੜਾ ਹੈਗਾ ਇਹ ਬੀਐਮ ਪੂਰੀ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਆਪਣੇ ਆਪ ਨੂੰ ਪ੍ਰੈਸ ਰਿਪੋਰਟ ਦੇ ਹਨ ਇੱਕ ਕਾਰ ਜਿਹੜਾ ਛਿਪਵਾਇਆ ਹੋਇਆ ਹੈ ਜਿਹਦੇ ਉੱਤੇ ਇਹਨੇ ਖਬਰ ਪੰਜਾਬ ਦੀ ਟੀਵੀ ਵੈਬ ਚੈਨਲ 'ਤੇ ਲਾ ਰਹੇ ਸੀਗੇ ਔਰ ਇਸ ਨਾਂ ਤੇ ਜਿਹੜੇ ਹੈਗੇ ਹਨਾਂ ਦੀਆਂ ਕਾਫੀ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਉਹ ਸ਼ੱਕੀ ਹੈਗੀਆਂ ਨੇ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਔਰ ਇਸ ਕੇਸ ਦੇ ਵਿੱਚ ਜਿਹੜੀ ਐਕਸਟਰਸ਼ਨ ਦੀ ਇਹਨਾਂ ਉੱਤੇ ਪਰਚਾ ਦਰਜ ਕੀਤਾ ਗਿਆ ਔਰ ਬਾਕੀ ਸਾਰੇ ਡੀਪੀਆਰਓ ਡਿਪਾਰਟਮੈਂਟ ਤੋਂ ਸਾਰਾ ਕੁਝ ਵੈਰੀਫਾਈ ਕਰਕੇ ਦੇਖਿਆ ਜਾਏ ਕਿ ਵਾਕਿਆ ਜੈਨੂਨ ਪੱਤਰਕਾਰ ਸੀਗੇ ਜਾਂ ਨਹੀਂ ਸੀਗੇ ਔਰ ਬਾਕੀ ਮੈਂ ਤੁਹਾਨੂੰ ਸਾਰੇ ਕਿ ਜੇ ਕੋਈ ਇਦਾਂ ਦੀ ਕਿਸੇ ਆਮ ਵਿਅਕਤੀ ਨੂੰ ਧੋਖੇ ਨਾਲ ਜਾਂ ਕਿਤੇ ਮਨੀ ਦੀ ਐਕਸਟਰੈਕਸ਼ਨ ਕੀਤੀ ਜਾਂਦੀ ਹੈ ਪ੍ਰੈਸ ਦੇ ਨਾਂ ਤੇ ਜ਼ਰੂਰ ਸਾਡੇ ਨੋਟਿਸ ਲਿਆ ਜਾਵੇ ਤਾਂ ਕਿ ਉਹਨਾਂ ਦੇ ਖਾਤ ਜਿਹੜੀ ਹੈਗੀ ਹੈ ਮਨ ਦੀ ਕਾਰਵਾਈ ਕੀਤੀ ਜਾਏ ਔਰ ਕਿਸੇ ਵੀ ਜਿਹੜਾ ਹੈਗਾ ਅਕਿਊਜ਼ ਦੇ ਨਾਲ ਜਿਹੜਾ ਹੈਗਾ ਜੇ ਵਿਕੰਤ ਦੇ ਨਾਲ ਧੋਖਾ ਨਾ ਹੋਵੇ ਉਹਨਾਂ ਦੇ ਨਾਲ ਜਿਹੜੀ ਹੈਗੀਆਂ ਇਹਦੇ ਸੀ ਚੀਜ਼ ਕਿਤੇ ਕੀਤੀ ਗਈ ਸੀ ਜੇ ਕਿ ਸਰ ਜੂ ਜਿਹਨੇ ਮੈਸਨ ਇਤਰਾਸੀਗਾ ਥਾਣੇ ਦੇ ਵਿੱਚ ਦਿੱਤਾ ਸੀਗਾ ਉਸ ਬੱਚੇ ਨੂੰ ਪਰਚਾ ਪਵਾਂ ਪਰਚਾ ਚੁਣੋ ਜਿਹੜੀਆਂ ਚੀਜ਼ਾਂ ਸਾਰੀਆਂ ਚੀਜ਼ਾਂ ਵੈਰੀਫਿਕੇਸ਼ਨਸ ਤੇ ਹੈਗੀਆਂ ਨੇ ਤੇ ਬਾਹਰ ਉਹਨਾਂ ਨੇ ਕਿਤੇ ਕੀਤਾ ਜੋ ਵੀ ਕੀਤਾ ਹੈਗਾ ਉਹ ਸਾਰੀਆਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਬਟ ਇਮੀਡੀਏਟਲੀ ਜਿਹੜਾ ਹੈਗਾ ਅਸੀਂ ਪਰਚਾ ਦਰਜ ਕਰਕੇ ਇਹ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈਗੀ ਹੈ ਪਕੀ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਸੈਂਸਿਟਿਵ ਜਿਹੜਾ ਹੈ ਜਿਹੜਾ ਕੇਸ ਹੈਗਾ ਬਹੁਤ ਸੈਂਸਿਟਿਵ ਹੈ ਅਸੀਂ ਓਪਨਲੀ ਜਿਹੜਾ ਹੈ ਪ੍ਰੈਸ ਦੇ ਨਾਲ ਕਦੇ ਵੀ ਆਪਾਂ ਉਸ ਕੇਸ ਨੂੰ ਡਿਸਕਸਿੰਗ ਕਰ ਸਕਦੇ। ਕਦੋਂ ਤੋਂ ਕਦੋਂ ਤੋਂ ਧੋਖਾਧੜੀ ਕਰਦੇ ਸੀ ਤੇ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਸਰ? ਦੇਖੋ ਗ੍ਰਿਫਤਾਰ ਤਾਂ ਇਹਨੂੰ ਇਥੋਂ ਲਿਹਾੜ ਤੋਂ ਕੀਤਾ ਗਿਆ ਹੈਗਾ। ਬਸ ਤੇ ਜਿਹੜੇ ਕਦੋਂ ਤੋਂ ਕਰੇ ਸੀ ਕਦੋਂ ਨਹੀਂ ਕਰੇ ਇਹਨਾਂ ਦਾ ਰਿਮਾਨ ਲੈ ਲਿਆ। ਇਹ ਉਸ ਦੀ ਕਿਦੋਂ ਪਤਾ ਕੀਤਾ ਗਿਆ। ਹੁਣ ਜਿੰਨੇ ਵੀ ਇਹਨਾਂ ਦੇ ਕੇਸਿਸ ਰੈਫਰੈਂਸ ਤੇ ਕੀਤੇ ਹੋਣਗੇ ਨਾ ਕਿਤੇ ਨਾ ਕਿਤੇ ਮੈਂ ਤੁਹਾਡੇ ਮਾਧਿਅਮ ਰਹੀਂ ਵੀ ਅਪੀਲ ਕਰਦਾ ਵੀ ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਇਹਨਾਂ ਦੇ ਨਾਲ ਕੋਈ ਐਸੀ ਚੀਜ਼ ਹੋਈ ਹੈ ਤਾਂ ਉਹ ਜ਼ਰੂਰ ਸਾਡੇ ਕੋਲ ਆਉਣਾ ਚਾਹੀਏ ਇਸ ਕੇਸ ਨੂੰ ਹੋਰ ਮਜ਼ਬੂਤ ਜਿਹੜਾ ਹੈ ਉਹ ਸਾਹਮਣੇ ਕਰ ਸਕਦੇ। ਦੇਖੋ ਫਿਲਹਾਲ ਜਿਹੜੀ ਸਾਡੇ ਕੋਲ ਕੰਪਲੇਂਟ ਆਈ ਸੀਸੀਪੀ ਸਾਹਿਬ ਕੋ ਇੱਕ ਸਾਡੇ ਜੁਆਇੰਟ ਸੀਪੀ ਸਾਹਿਬ ਕੋ ਆਈ ଥିਏ ਉਸ ਤੇ ਅਸੀਂ ਕਾਰਵਾਈ ਕਰਤੀ ਹੈ। ਜੇ ਤੁਹਾਡੇ ਕਿਸੇ ਕਿਉਂਕਿ ਇਹ ਚੀਜ਼ ਇਦਾਂ ਵੀ ਹੁੰਦੀ ਹੈ ਕਿ 1 ਟੂ 1 ਹੁੰਦੀ ਹੈ। ਜੇ ਕਿਸੇ ਨਾਲ ਕਿਤੇ ਹੈਈ ਜਗਾ ਕਿਸੇ ਕੋ ਇਨਫਰਮੇਸ਼ਨ ਹੈ ਸਾਧਨਾ ਜ਼ਰੂਰ ਸ਼ੇਅਰ ਕਰੋ। ਰਾਸੀ ਉਸਤੇ ਬੰਦੀ ਕਰਦੇ ਕਿੰਨੇ ਰੁਪਏ ਲਿੱਤੇਗੇ ਸੀ ਕਿ ਸਰ ਇਸ ਮਾਮਲੇ ਦੇ ਵਿੱਚ ਇਹਨੂੰ ਵੀ ਦੱਸ ਸਕਦੇ ਇਹਦੇ ਵਿੱਚ ਜਿਹੜਾ ਹੈਗਾ 1.5 ਲੱਖ ਰੁਪਏ ਅਮਾਉਂਟ ਜਿਹੜੀ ਸੀਗੀ ਪਰ 50 ਹਜ਼ਾਰ ਜਿਹੜਾ ਹੈਗਾ ਉਹ ਇਹਨਾਂ ਨੇ ਰਿਸੀਵ ਕੀਤਾ ਸੀਗਾ ਬਾਕੀ ਕਿੱਥੇ ਕਿੱਥੇ ਗਈ ਕਿਵੇਂ ਕਿਵੇਂ ਗਈ ਉਹ ਡਿਮਾਂਡ ਲੈ ਕੇ ਹੁਣ ਪਤਾ ਕੀਤਾ ਜਾ ਰਿਹਾ ਹੈ ਵੀ ਆਨਲਾਈਨ ਇੰਦੇ ਜਿਸਕੇ ਪੈਸੇ ਕੈਸ਼ ਇਹ ਜਿਹੜੀ ਚੀਜ਼ ਸਾਰੀ ਹੈ ਵੈਰੀਫਾਈ ਕਰ ਰਹੇ ਆ ਅਜਿਹੇ ਜਨਨ ਨੂੰ ਕੀ ਉਤਾਰ ਕੀਤਾ ਨਾਲ ਨਾਲ ਹੋਰ ਵੀ ਕਿਸੇ ਦੀ ਅਟੈਚਮੈਂਟ ਹੈ ਸਰ ਇਹ ਹੀ ਚੀਜ਼ ਜਿਹੜੀ ਹੈਗੀ ਹੋ ਸਕਦਾ ਇਹਨਾਂ ਦਾ ਕਾਫੀ ਵੱਡਾ ਗੈਂਗ ਹੋਵੇ ਔਰ ਇਹਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਬਹੁਤ ਉਮੀਦ ਹੈ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਫਾਈਲਾਂ ਮੈਂ ਤੁਹਾਨੂੰ ਕਹਿ ਰਿਹਾ ਵੈਰੀਫਿਕੇਸ਼ਨਸ ਦੀਆਂ ਹੈਗੀਆਂ ਜਦ ਤੱਕ ਵੈਰੀਫਾਈ ਨਹੀਂ ਹੋ ਰਹੀਆਂ ਮੈਂ ਤੁਹਾਨੂੰ ਨਹੀਂ ਸ਼ੇਅਰ ਕਰ ਸਕਦਾ ਕੋ ਡਿਟੇਲ ਤਾਂ ਨਹੀਂ ਖੰਗਾਲੀ ਗਈ ਸਰ ਜਿਹਨਾਂ ਦੀ ਜਿਹੜਾ ਉਹ ਪ੍ਰੈਸ ਦਾ ਕਾਰਡ ਜਿਹੜਾ ਬਣਾਇਆ ਗਿਆ ਹੈਗਾ ਉਹ ਤੇ ਕੋਈ ਰਜਿਸਟ੍ਰੇਸ਼ਨ ਨੰਬਰ ਹੋ ਗਿਆ ਜਾਂ ਦਾ ਆਰਐਨਆ ਨੰਬਰ ਹੋ ਗਿਆ ਕੁਝ ਉਹਦੇ ਵਿੱਚ ਪਰੋਸਾ ਕਿੰਨਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਇਹੀ ਚੀਜ਼ ਮੈਂ ਕਹਿ ਰਿਹਾ ਨਾ ਜਿੱਦਾਂ ਤੁਹਾਡਾ ਪ੍ਰੋਸੀਜਰ ਹੈਗਾ ਯੈਲੋ ਕਾਰਡ ਹੁੰਦੇ ਨੇ ਸਾਰਿਆਂ ਦੇ ਹੁੰਦੇ ਨੇ ਪ੍ਰੈਸ ਤੇ ਹੁੰਦੇ ਨੇ ਉਹ ਹੈਗੇ ਨਹੀਂ ਹੈਗੇ ਉਹ ਸਾਰੀ ਚੀਜ਼ ਇੱਕ ਪ੍ਰੋਟੋਕੋਲ ਹੈਗਾ ਕਿ ਤੁਹਾਡੇ ਜਿਹੜੇ ਲੈਟਰ ਲੈ ਕੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜਾ ਡੀਪੀਆਰ ਨੂੰ ਸਾਬ ਨੂੰ ਪੁੱਛਿਆ ਜਾਏਗਾ ਤਾਂ ਕੀ ਇਹ ਦਾਕੇ ਸੀਗੇ ਜੈਨੂਇਨ ਕਿ ਨਹੀਂ ਸੀਗੇ ਨਹੀਂ ਹੋਣਗੇ ਜੇ ਫੇਕ ਡਾਕੂਮੈਂਟਸ ਹੋਣਗੇ ਤਾਂ ਫਿਰ ਆਂਦੇ ਐਡੀਸ਼ਨ ਕਰਕੇ ਉਹ ਸਾਬ ਨਾਲ ਕੀ ਕਰਦੇ ਠੀਕ ਥੈਂਕ ਯੂ ਥੈਂਕ ਯੂ ਥੈਂਕ ਯੂ